ਆ Lok Awaz Sukhdev Singh. ਅੱਜ ਜਿਹੜਾ ਨਹਿਰਾਂ ਦਾ ਕੰਮ ਚੱਲਦਾ ਪਿਆ, ਉਹਦੇ ਸੰਬੰਧ ਵਿੱਚ ਮੈਂ ਮੌਕਾ ਦੇਖਣ ਡਿਆ। ਚ ਲਾਈਨਿੰਗ ਹੋ ਰਹੀ ਆ ਵਰਕ ਦੀ, ਇਹਦੀ ਬਣਤਰ ਬਣਾ ਰਹੇ। ਇਹ ਦੂਰ ਤੱਕ ਆ ਮਸ਼ੀਨਾਂ ਆ। ਹਾਂਜੀ, ਇਹ ਬਣਾ ਰਹੇ ਆ ਤੇ ਇਹਦੇ ਉੱਤੇ ਜਿਹੜੀ ਕੰਪੈਕਸ਼ਨ ਹੋਣੀ ਹੁੰਦੀ ਆ, ਉਹਦੇ ਵਿੱਚ ਰੋਡ ਰੋਲਰ ਫੇਰ ਕੇ, ਜਿਹੜਾ ਰੋਲਰ ਕਹਿ ਦਿੰਦੇ ਆ 6 ਫੁੱਟਾ ਦੰਦਿਆਂ ਵਾਲਾ, ਇਹਦੇ ਵਿੱਚ ਕਿਧਰੇ ਵੀ ਨਜ਼ਰ ਨਹੀਂ ਆਉਂਦੀ ਪਈ। ਇਹ ਨਹਿਰੀ ਵਿਭਾਗ ਦੀ ਬਹੁਤ ਵੱਡੀ ਲਾਪਰਵਾਹੀ ਵੀ ਕਿਹਾ ਜਾ ਸਕਦਾ ਤੇ ਇਹਦੇ ਵਿੱਚ ਜਿਹੜੀ ਰੋਲਰ ਦੀ ਆਈਟਮ ਦੇਣੀ, ਉਹਦੇ ਵਿੱਚ ਇਹ ਭ੍ਰਿਸ਼ਟਾਚਾਰ ਆ, ਕਿਉਂਕਿ ਕੰਪੈਕਸ਼ਨ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ। ਇਸ ਕਰਕੇ ਸਰਕਾਰ ਕੰਪੈਕਸ਼ਨ ਦਿੰਦੀ ਆ, ਕੰਪੈਕਸ਼ਨ ਦੀ ਆਈਟਮ ਦਿੰਦੀ ਆ, ਪਰ ਠੇਕੇਦਾਰ ਜਿਹੜੇ ਆ ਉਹ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਕਰਕੇ ਇਹ ਜਿਹੜਾ ਵਾ ਇਹ ਸਾਰਾ ਕੰਮ, ਕੋਈ ਰੋਲਰ ਨਹੀਂ ਫੇਰਿਆ ਜਾਂਦਾ। ਇਹ ਸਿਰਫ ਮਸ਼ੀਨਾਂ ਦੇ ਨਾਲ ਹੀ, ਉਹ ਦੇਖੋ ਸਾਈਡਾਂ ਥੱਪਣ ਡਏ ਆ, ਇਹ ਮਸ਼ੀਨਾਂ ਦੇ ਨਾਲ ਹੀ ਸਾਈਡਾਂ ਦੀ ਜਿਹੜੀ ਉਹ ਪਕਾਈ ਨਹੀਂ ਹੋਣੀ। ਬਹੁਤ ਜਿਹੜੀ ਕੰਪੈਕਸ਼ਨ ਕੁੱਟ-ਕੁੱਟ ਕੇ ਗੁੰਦੀ ਜਾਣੀ ਹੁੰਦੀ ਮਿੱਟੀ, ਉਹ ਨਹੀਂ ਪਕਿਆਈ ਨਹੀਂ ਹੋਣੀ ਜਿੰਨਾ ਮਰਜ਼ੀ ਇਹ ਕਰ ਲੈਣ। ਸੋ ਇਹਦੇ ਵਿੱਚ ਸਰਕਾਰ ਨੂੰ ਇਸ ਪੱਧਰ ਦੇ ਉੱਤੇ ਪੜਤਾਲ ਜਿਹੜੀ ਆ ਉਹ ਕਰਨੀ ਚਾਹੀਦੀ ਆ। ਉਹ ਬੈੱਡ ਦੀ ਤਿਆਰੀ ਕਰਨਾ ਤੇ ਇਹਨੂੰ ਸਾਰਾ ਮਿੱਟੀ ਨੂੰ ਗੁੰਦਣਾ ਹੁੰਦਾ। ਤੇ ਆਹ ਦੇਖੋ ਜਿਹੜੀ ਮਿੱਟੀ ਉੱਤੇ ਪਾਈ ਜਾ ਰਹੀ ਆ, ਆਹ ਦੇਖੋ, ਕੋਈ ਲਿਫਾਫੇ ਨਹੀਂ ਚੁਣੇ ਜਾਂਦੇ, ਸਭ ਉਸੇ ਤਰ੍ਹਾਂ ਹੀ ਗੰਦ ਮੰਦ ਸਭ ਵਿੱਚ ਹੀ ਸੁੱਟੀ ਜਾਂਦੇ ਆ। ਤੇ ਇਹ ਕਰਕੇ ਇਹਦੇ ਵਿੱਚ ਜਿਹੜੀ ਉਹ ਘਪਲੇਬਾਜ਼ੀ ਜਿਹੜੀ ਆ ਉਹ ਨਜ਼ਰ ਆਉਂਦੀ ਆ। ਇੱਥੇ ਹੀ ਸਮਾਪਤੀ ਕਰਦੇ ਹਾਂ। ਅਗਲੀ ਗੱਲ ਫਿਰ ਲੈ ਕੇ ਆਪਾਂ ਨਵੀਂ ਆਵਾਂਗੇ ਲੈ ਕੇ। ਅੱਜ ਦੀ ਇੱਥੇ ਹੀ ਸਮਾਪਤੀ ਹੈ। ਲੋਕ ਆਵਾਜ਼।